ਕਿਸੇ ਵਹੀਕਲ ਨੂੰ, ਟਰੱਕ ਨੂੰ ਖਿੱਚਣਾ ਹੋਵੇ, ਚਾਹੇ ਇੱਟਾਂ ਚੱਕਣੀਆਂ ਹੋਣ, ਚਾਹੇ ਇਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਹੈ, ਇਹਦੇ ਵਿੱਚ ਜਿਹੜੇ ਪਾਰਟਿਸਪੈਂਟਸ ਨੇ ਉਹ ਅਠਾਰਾਂ ਸਾਲ ਤੋਂ ਘੱਟ ਵੀ ਨੇ, ਅਠਾਰਾਂ ਸਾਲ ਦੇ ਵੀ ਨੇ ਤੇ ਅਠਾਰਾਂ ਸਾਲ ਤੋਂ ਅਬਵ ਜਾਂਦੇ ਜਾਂਦੇ ਸੱਠ, ਪੈਂਹਠ, ਸੱਤਰ ਸਾਲ ਦੇ ਵੀ ਜਿਹੜੇ ਸਾਡੇ ਜਿਹੜੇ ਬਜ਼ੁਰਗ ਨੇ, ਉਹ ਆਪਣੇ ਕਲਾ ਦੇ ਜੌਹਰ ਦਿਖਾਉਂਦੇ ਨੇ, ਆਪਣੇ ਸਰੀਰਕ ਤਾਕਤ ਦਿਖਾਉਂਦੇ ਨੇ ਔਰ ਉਹ ਇੰਸਪੀਰੇਟ ਵੀ ਕਰਦੇ ਨੇ ਸਾਡੀ ਆਉਣ ਵਾਲੀ ਨੌਜਵਾਨੀ ਨੂੰ ਕਿ ਜਿੱਥੇ ਸੱਤਰ ਸੱਤਰ ਸਾਲ ਦੇ ਸਾਡੇ ਬਾਬੇ ਉਰੇ ਜਦੋਂ ਇੰਨੀ ਵਧੀਆ ਤਰੀਕੇ ਦੇ ਨਾਲ ਆਪਣੇ ਕਰਤੱਵ ਦਿਖਾਉਂਦੇ ਨੇ ਔਰ ਆਪਣੀਆਂ ਖੇਡਾਂ ਪ੍ਰਤੀ ਰੁਚੀ ਦਿਖਾਉਂਦੇ ਨੇ, ਤਾਂ ਉਹਦੇ ਨਾਲ ਨੌਜਵਾਨੀ ਨੂੰ ਵੀ ਬਹੁਤ ਵੱਡੀ ਸੇਧ ਮਿਲਦੀ ਹੈ। ਇਹ ਤਿੰਨ ਦਿਨ ਲਈ ਖੇਡਾਂ ਚੱਲਣਗੀਆਂ। ਸੋ ਇਹਦੇ ਵਿੱਚ ਸਾਡੇ ਤਿੰਨ ਤਿੰਨਾਂ ਦਿਨਾਂ ਦੇ ਵਿੱਚ ਸ਼ਾਮ ਨੂੰ ਇੱਕ ਰੰਗਾਰੰਗ ਪ੍ਰੋਗਰਾਮ, ਜਿਹੜੇ ਕਿ ਪੰਜਾਬ ਦੇ ਵਿਰਸੇ ਨੂੰ ਵਿਰਸੇ ਨੂੰ ਹੋਰ ਵਧੀਆ ਤਰੀਕੇ ਨਾਲ ਆਪਣੀਆਂ ਮਤਲਬ ਕਿ ਰਚਨਾਵਾਂ ਦੇ ਥਰੂ ਗਾ ਕੇ ਜਿਹੜੇ ਪੰਜਾਬ ਦੇ ਹੋਣਹਾਰ ਸਿੰਗਰ, ਜਿਹਦੇ ਵਿੱਚ ਪ੍ਰੀਤ ਹਰਪਾਲ ਜੀ, ਕੁਲਵਿੰਦਰ ਬਿੱਲਾ ਜੀ ਤੇ ਵਿਰਾਸਤ ਸੰਧੂ ਜੀ, ਇਹ ਤਿੰਨ ਸਿੰਗਰ ਤਿੰਨੇ ਦਿਨ ਸ਼ਾਮ ਨੂੰ ਆਪਣੇ ਆਪਣੇ ਜਾਣੀ ਕਿ ਇਹ ਵੀ ਪਰਫਾਰਮ ਕਰਨਗੇ। ਸੋ ਮੇਰੀ ਤੁਹਾਡੇ ਮਾਧਿਅਮ ਦੇ ਰਾਹੀਂ ਸਮਸਤ ਪੰਜਾਬ ਵਾਸੀਆਂ ਨੂੰ ਹੱਥ ਜੋੜ ਕੇ ਉਹਨਾਂ ਦੇ ਚਰਨਾਂ 'ਚ ਇੱਕ ਬੇਨਤੀ ਹੈ ਕਿ ਸਾਡੀਆਂ ਟ੍ਰੈਡੀਸ਼ਨਲ ਖੇਡਾਂ ਨੇ, ਇਹ ਰੂਰਲ ਓਲੰਪਿਕਸ ਨੇ ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, Aam Aadmi Party ਦਾ ਇਹ ਜੋ ਬਹੁਤ ਵੱਡਾ ਟੀਚਾ ਹੈ ਕਿ ਚਾਹੇ ਇਹ ਖੇਡਾਂ ਦੇ ਰੂਪ ਦੇ ਵਿੱਚ ਤੁਸੀਂ ਦੇਖਿਆ ਹੋਣਾ, ਖੇਡਾਂ ਦੇ ਸੰਬੰਧ ਦੇ ਵਿੱਚ ਬਲਕਿ ਇੱਕ ਬਹੁਤ ਸੋਹਣਾ ਹੋਰ ਵੀ ਬਹੁਤ ਪਹਿਲ ਕਦਮੀ ਕੀਤੀ ਗਈ ਹੈ ਸਰਕਾਰ ਵੱਲੋਂ, ਜਿਹੜੀਆਂ ਕਿ ਖੇਡਾਂ ਵਤਨ ਪੰਜਾਬ ਦੀਆਂ, ਜਿਹੜਾ ਕਿ ਇੱਕ ਬਹੁਤ ਵੱਡਾ ਜਾਣੀ ਕਿ ਇੱਕ ਪ੍ਰੋਗਰਾਮ ਉਲੀਕਿਆ ਗਿਆ, ਜਿਹਦੇ ਵਿੱਚ ਚਾਹੇ ਬਲਾਕ ਪੱਧਰ ਤੇ, ਚਾਹੇ ਜ਼ਿਲ੍ਹਾ ਪੱਧਰ ਤੇ, ਚਾਹੇ ਉਸ ਤੋਂ ਉੱਪਰ ਨੈਸ਼ਨਲ ਪੱਧਰ ਤੇ, ਫਿਰ ਆਪਣੇ ਸਟੇਟ ਪੱਧਰ ਤੇ, ਨੈਸ਼ਨਲ ਪੱਧਰ ਤੇ, ਫਿਰ ਭਾਵੇਂ ਇੰਟਰਨੈਸ਼ਨਲ ਪੱਧਰ ਤੇ, ਜਿਹੜੇ ਜਿਹੜੇ ਬੱਚੇ ਉੱਥੇ ਖੇਡ ਕੇ ਔਰ ਉੱਥੋਂ ਇਨਾਮ ਲੈ ਕੇ ਆਉਂਦੇ ਨੇ, ਤਗਮੇ ਜਿੱਤ ਕੇ ਲੈ ਕੇ ਆਉਂਦੇ ਨੇ, ਮਾਨ ਸਰਕਾਰ ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕਰਦੀ ਹੈ, ਉਹਨਾਂ ਨੂੰ ਕੈਸ਼ ਇਨਾਮ ਵੀ ਦਿੰਦੀ ਹੈ, ਉਹਨਾਂ ਦੇ ਉਹਨਾਂ ਦੀ ਖੁਰਾਕ ਦੇ ਲਈ ਵੀ ਇੰਤਜ਼ਾਮ ਕਰਦੀ ਹੈ ਤਾਂ ਜੋ ਉਹਨਾਂ ਨੂੰ ਚੰਗੀ ਸਿਹਤ ਮਿਲ ਸਕੇ, ਚੰਗੀ ਖੁਰਾਕ ਮਿਲ ਸਕੇ। ਜਿਹੜੇ ਉਹਨਾਂ ਦੇ ਕੋਚ ਨੇ ਵੀ ਉਹਨਾਂ ਨੂੰ ਇੱਕ ਸਹੀ ਕੋਚ ਮਿਲ ਸਕਣ, ਇੱਕ ਸਹੀ ਗੁਰੂ ਮਿਲਣ ਸਕਣ, ਉਹਨਾਂ ਦਾ ਵੀ ਮਾਨ ਸਰਕਾਰ ਉਪਰਾਲਾ ਕਰਕੇ ਇੰਤਜ਼ਾਮ ਕਰਦੀ ਹੈ। ਸੋ ਇਹ ਇਸ ਗੱਲ ਲਈ ਅੱਜ ਤੁਸੀਂ ਸਾਰਾ ਮੀਡੀਆ ਪਹੁੰਚੇ ਹੋ, ਮੈਂ ਤਹਿ ਦਿਲ ਦੀ ਗਹਿਰਾਈ ਤੋਂ ਤੁਹਾਡਾ ਉਰੇ ਪਹੁੰਚਣ ਤੇ ਧੰਨਵਾਦ ਕਰਦਾ।
ਸੋਹਨ ਜੀ, ਇੱਕ ਆਰਗੇਨਾਈਜੇਸ਼ਨ ਦੀ ਤੇ ਲੋਕਾਂ ਦੀ ਡਿਮਾਂਡ ਹੈ, ਜਿਹੜੀ ਕਿਲਾ ਰਾਏਪੁਰ ਦੀ ਅਟਰੈਕਸ਼ਨ ਹੈ ਬੁਲਕ ਕਾਰਟ ਰੇਸ, ਉਹ ਕਦੋਂ ਤੋਂ ਸ਼ੁਰੂ ਹੋਏਗੀ?
ਜੀ ਹਾਂ, ਇਹ ਬਹੁਤ ਵੱਡਾ ਮਸਲਾ ਸੀ ਬੁਲੋਕ ਕਾਰਟ ਰੇਸ ਦਾ। ਪਿਛਲੇ ਕਾਫੀ ਲੰਬੇ ਸਮੇਂ ਤੋਂ ਇਸ ਦੇ ਉੱਤੇ ਕੋਰਟ ਵੱਲੋਂ, ਮਾਣਯੋਗ ਅਦਾਲਤ ਵੱਲੋਂ ਰੋਕ ਲੱਗੀ ਹੋਈ ਸੀ, ਜਿਹੜੀ ਕਿ ਹੁਣ ਪਾਸ ਹੋ ਚੁੱਕੀ ਆ, ਉੱਥੋਂ ਇੱਕ ਇਹਦਾ ਡਾਇਰੈਕਸ਼ਨਸ ਜਾਰੀ ਹੋ ਚੁੱਕੀਆਂ ਨੇ ਵੀ ਆਪਾਂ ਇਹ ਜਿਹੜੀਆਂ ਖੇਡਾਂ ਆਉਣ ਵਾਲੇ ਸਮੇਂ ਦੇ ਵਿੱਚ ਕਰਵਾ ਸਕਦੇ ਹਾਂ। ਉਹ ਹੁਣ ਇਸ ਵਾਰ ਅਸੀਂ ਸੀਐਮ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਆਪਾਂ ਇਹਦਾ ਨੋਟੀਫਿਕੇਸ਼ਨ ਕਰ ਦਈਏ ਔਰ ਸੀਐਮ ਸਾਹਿਬ ਇਹਦੇ ਲਈ ਬਹੁਤ ਜ਼ਿਆਦਾ ਪੋਜ਼ਿਟਿਵ ਨੇ ਔਰ ਆਉਣ ਵਾਲੇ ਸਮੇਂ 'ਚ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ, ਇਹਦਾ ਲੀਗਲ ਵਿਊ ਵੀ ਮੱਦੇਨਜ਼ਰ ਰੱਖਦੇ ਹੋਏ, ਇਹਦਾ ਹਰ ਪਾਸੋਂ ਸੇਫਟੀ ਵਿਊ ਵੀ ਪੁਆਇੰਟ ਵੀ ਮੱਦੇਨਜ਼ਰ ਰੱਖਦੇ ਹੋਏ ਆਪਾਂ ਇਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਜਲਦ ਹੀ ਚਾਲੂ ਕਰਵਾਵਾਂਗੇ।
ਪਹਿਲਾਂ ਇੱਥੇ ਘੋੜਿਆਂ ਦੇ ਨਾਲ ਵੀ ਸਟੰਟ ਹੁੰਦੇ ਸੀਗੇ ਤੇ ਕੁੱਤਿਆਂ ਦੀ ਵੀ ਰੇਸ ਹੁੰਦੀ ਸੀਗੀ, ਉਹ ਕਦੋਂ ਤੋਂ ਇਵੈਂਟਸ?
ਦੇਖੋ, ਇਹਦੇ ਵਿੱਚ ਕੀ ਸੀ, ਇਹਦੇ ਵਿੱਚ ਖੇਡਾਂ ਦੇ ਰੂਪ ਦੇ ਵਿੱਚ ਕਈ ਵਾਰ ਜਾਨਵਰਾਂ ਦੇ ਨਾਲ ਤਸ਼ੱਦਦ ਹੁੰਦੀ ਸੀ, ਜਿਹਦੇ ਕਰਕੇ ਇਹ ਜਿਹੜੀ ਜਾਨਵਰਾਂ ਦੀਆਂ ਜਿਹੜੀਆਂ ਖੇਡਾਂ ਸੀ ਇਹ ਬੰਦ ਕੀਤੀਆਂ ਗਈਆਂ ਸੀ। ਪਰ ਹੁਣ ਉਹਦੇ ਇੱਕ ਸਟੈਂਡਰਡਾਈਜ਼ ਨੋਰਮਸ ਫਿਕਸ ਕੀਤੇ ਗਏ ਨੇ ਕਿ ਇਹਨਾਂ ਨੋਰਮਸ ਦੇ ਵਿੱਚ ਰਹਿੰਦੇ ਹੋਏ ਇਹ ਖੇਡਾਂ ਕਰਵਾਈਆਂ ਜਾਣਗੀਆਂ, ਸੋ ਜਿਹਦੇ ਨਾਲ ਜਾਨਵਰਾਂ ਨੂੰ ਵੀ ਕਿਸੇ ਕਿਸਮ ਦੀ ਪ੍ਰਤਾੜਨਾ ਨਾ ਹੋਵੇ, ਉਹਨਾਂ ਨੂੰ ਤੰਗ ਨਾ ਕੀਤਾ ਜਾਵੇ। ਸੋ ਇਸ ਕਰਕੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਹਰ ਚੀਜ਼ ਦੇ ਪਹਿਲੂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਕੇ ਇਹਨੂੰ ਚਾਲੂ ਕਰਵਾਵਾਂਗੇ।